ਭਾਈ, ਇੱਕ ਮਿੰਟ ਗੱਲ ਸੁਣੋ ਪਹਿਲਾਂ। ਘਰ ਇਹ ਅਸਲੀ, ਇੱਥੇ ਜਾਣਾ ਹਰੇਕ ਨੇ। ਕਿਸੇ ਨੇ ਇਹ ਤੋਂ ਇਲਾਵਾ ਕਿਸੇ ਕੋਠੀ 'ਚ ਨਹੀਂ ਰਹਿ ਜਾਣਾ, ਕਿਤੇ ਨਹੀਂ ਰਹਿ ਜਾਣਾ। ਆ ਕੈਮਰੇ ਵਾਲਿਓ, ਮੀਡੀਆ ਵਾਲਿਓ, ਦਿਖਾ ਦਿਓ ਕਬਰ। ਇੱਥੇ ਇੱਥੇ ਜਾਣਾ ਸਾਰਿਆਂ ਨੇ।
ਲਾ ਕੇ ਚੱਲ ਜਾਓ ਬੂਟ, ਇੱਕ ਜਣਾ ਚੱਲ ਜਾਓ, ਇੱਕ ਲੈ ਜਾਓ ਕੈਮਰਾ।
ਹਨਾ, ਅਸੀਂ ਆਪਣੀ ਮਾਂ ਵੀ ਇੱਥੇ ਭੇਜੀ ਆ, ਅਸੀਂ ਆਪਣਾ ਪੇ ਵੀ ਇੱਥੇ ਭੇਜਣ ਲੱਗੇ ਆ, ਪੇ ਵੀ ਇੱਥੇ ਭੇਜਣ ਲੱਗੇ ਆ। ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ, ਸਾਰਿਆਂ ਨੇ ਇੱਥੇ ਜਾਣਾ। ਸੋ ਇਸ ਕਰਕੇ ਸੋ ਇਸ ਕਰਕੇ ਬਣਾਓ ਤੁਸੀਂ।
ਉਧਰ ਦੀ ਆ ਜਾਓ ਭਾਈ।
ਹੁਣ ਕਫਨ ਦਫਨ ਵੀ ਹੋ ਰਿਹਾ, ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ। ਸਾਡਾ ਬਾਪ ਸ਼ਹਿਨਸ਼ਾਹ ਬਾਪ ਸਾਡਾ, ਸਾਡੀ ਮਾਂ ਸ਼ਹਿਜ਼ਾਦੀ, ਦੋਨੇ ਇਕੱਠੇ ਹੋਣ ਜਾ ਰਹੇ ਅੱਜ। ਅੱਲਾ ਨੇ ਉਹਨਾਂ ਨੂੰ ਇਕੱਠਿਆਂ ਕਰ ਦਿੱਤਾ ਅੱਜ। ਕੱਲੇ ਕੱਲੇ ਰਹਿ ਨਹੀਂ ਸਕੇ, ਕੱਲੇ ਕੱਲੇ ਨਹੀਂ ਰਹਿ ਸਕੇ, ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ। ਇਹ ਹੁੰਦਾ ਸੱਚਾ ਪਿਆਰ, ਇਹਨੂੰ ਕਹਿੰਦੇ ਸੱਚਾ ਪਿਆਰ। ਹੀਰ ਰਾਂਝਾ, ਲੈਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ, ਪਰ ਅਸਲੀ ਮੇਰੇ ਮਾਂ ਬਾਪ ਮਾਂ ਬਾਪ ਹੈ ਜਿਨ੍ਹਾਂ ਨੇ ਇਸ਼ਕ, ਇਹ ਹੁੰਦਾ ਇਸ਼ਕ। ਪੰਦਰਾਂ ਦਿਨ ਵੀ ਨਹੀਂ ਕੱਢੇ, ਪੰਦਰਾਂ ਦਿਨ ਨਹੀਂ ਕੱਢੇ ਮੇਰੀ ਮਾਂ ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾਂ। ਬਾਕੀ ਮੈਨੂੰ ਮਾਫੀ ਦਿਓ, ਮੈਂ ਅੱਜ ਮੈਂ ਆਪਣੇ ਬਾਪ ਦਾ, ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਨਾ ਨਲਾਉਂਦਾ ਸੀ, ਏਦਾਂ ਏਦਾਂ ਕਰਕੇ ਸਿਰ ਮਲ ਕੇ ਨਲਾਇਆ। ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਲ ਕੇ ਨਲਾਇਆ, ਬੱਚੇ ਵਾਲੀ ਫੀਲਿੰਗ, ਜਿੱਦਾਂ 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 ਇੱਕ ਬੱਚੇ ਨੂੰ ਨਲਾਈਦਾ ਉਦਾਂ ਨਲਾਇਆ ਆਪਣੇ ਬਾਪ ਨੂੰ ਅਸੀਂ। ਮੇਰੀ ਮਿਹਨਤ ਆ ਸਾਰਿਆਂ ਨੂੰ, ਤੁਸੀਂ ਆਪਣੇ ਮਾਂ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ, ਆਪਣੇ ਮਾਂ ਬਾਪ ਦਾ ਖਿਆਲ ਰੱਖੋ। ਇਹ ਦੁਬਾਰਾ ਨਹੀਂ ਮਿਲਦੇ, ਇਹ ਕਦੀ ਨਹੀਂ ਆਉਂਦੇ ਦੁਬਾਰਾ। ਪਲੀਜ਼ ਆਪਣੇ ਮਾਂ ਬਾਪ ਦਾ ਖਿਆਲ ਰੱਖੋ ਤੁਸੀਂ। ਉਹਨਾਂ ਨੂੰ ਕਦੀ ਉਹਨਾਂ ਨੂੰ ਕਦੀ ਉੱਚਾ ਨੀਵਾਂ ਨਾ ਬੋਲੋ, ਉਹਨਾਂ ਨੂੰ ਉੱਚਾ ਨੀਵਾਂ ਨਾ ਬੋਲੋ। ਮਲਕ ਸਾਹਿਬ, ਮਲਕ ਸਾਹਿਬ, ਮੈਂ ਜਿਗਰਾ ਬਣਾਉਣਾ, ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਦਿੰਦਾ। ਪਰ ਮੈਂ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ, ਪਰ ਮੈਂ ਮਾਂ-ਬਾਪ ਦੇ ਹਕੂਕ ਬਿਆਨ ਕਰ ਰਿਹਾ। ਇਹ ਜਿਹੜਾ ਨਹੀਂ ਕਰੂਗਾ ਨਾ, ਉਹ ਰੁਲੂਗਾ, ਉਹ ਰੁਲੂਗਾ, ਉਹਦੀ ਤਰੱਕੀ ਨਹੀਂ ਹੋ ਸਕਦੀ ਕਦੀ। ਜਿਹਨੇ ਆਪਣੇ ਮਾਂ-ਬਾਪ ਨੂੰ ਜਿਹਨੇ ਆਪਣੇ ਮਾਂ-ਬਾਪ ਦਾ ਦਿਲ ਠੰਡਾ ਨਹੀਂ ਨਾ ਕੀਤਾ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ। ਅਸੀਂ ਦੇਖੋ, ਸਾਨੂੰ ਇੱਥੇ ਦੇਖੋ, ਅੱਜ ਅਸੀਂ ਖੜੇ ਆ, ਇੰਨਾ ਮੀਡੀਆ ਖੜਾ, ਸਾਰੇ ਕਲਾਕਾਰ ਖੜੇ ਆ। ਜਿਹੜੇ ਜਿਹੜੇ ਬਣੇ ਆ, ਉਹਨਾਂ ਨੇ ਆਪੋ ਆਪਣੇ ਮਾਂ-ਬਾਪ ਦੀ ਠੰਡੀ ਹਵਾ ਲਈ ਆ, ਉਹਨਾਂ ਦੀਆਂ ਅਸੀਸਾਂ ਲਈਆਂ, ਤਾਂ ਕਰਕੇ ਉਹ ਅੱਜ ਕਲਾਕਾਰ ਆ, ਤਾਂ ਕਰਕੇ ਮਿਨਿਸਟਰ ਆ, ਤਾਂ ਕਰਕੇ ਮੰਤਰੀ ਆ। ਆਹ ਸਾਡਾ ਬਾਪ ਸ਼ਹਿਜ਼ਾਦਾ, ਆਹ ਸ਼ਹਿਨਸ਼ਾਹ ਲੋਕ ਪਿਆ ਸਾਡਾ, ਜਿਹਨੇ ਸਾਨੂੰ ਜੰਮਿਆ।
ਤੁਸੀਂ ਇੰਨੀ ਇੱਜ਼ਤ ਕਰਦੇ ਹੋ, ਪੋਡਕਾਸਟਾਂ ਦੇਖਦੇ ਹੋ, ਇੰਨਾ ਕੁਝ ਦੇਖਦੇ ਆ ਵੀ ਖਾਨ ਸਾਹਿਬ ਆਹ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ, ਤੁਸੀਂ ਪਾਠ ਕੀਤਾ, ਉਹ ਕੀਤਾ ਹੈ। ਉਹ ਕੇਸ ਇਹਨਾਂ ਦਾ ਦੱਸਿਆ, ਇੱਕ ਉਹ ਪਈ ਆ ਮਾਂ ਮੇਰੀ, ਉਹ ਇਹਨਾਂ ਮੈਂ ਗੱਲਾਂ ਕਰਕੇ ਚੱਲ ਜਾਣਾ ਮਿੱਟੀ ਦੇ ਨਾਲ। ਆਪਣੀ ਮਾਂ ਨੂੰ ਟਾਈਮ ਦੇ ਦਿਓ, ਆਪਣੇ ਬਾਪ ਨੂੰ ਟਾਈਮ ਦੇ ਦਿਓ, ਦੁਬਾਰਾ ਨਹੀਂ ਮਿਲਦੇ ਕਦੀ ਜ਼ਿੰਦਗੀ 'ਚ। ਤੁਹਾਨੂੰ ਪਤਾ ਸੀ ਆਪਣੇ ਬਾਪ ਨੂੰ ਕਿੱਦਾਂ ਦਫਨਾਉਣਾ। ਦੁਬਾਰਾ ਨਹੀਂ ਮਿਲਦੇ ਜ਼ਿੰਦਗੀ 'ਚ ਕਦੀ ਕਦੀ ਵੀ। ਅਣਗਹਿਲੀ ਨਾ ਕਰੋ ਮੇਰਾ ਭਰਾ, ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ, ਆਪਣੇ ਮਾਂ-ਬਾਪ ਦੀ ਕਦਰ ਕਰਿਆ ਕਰੋ ਭਰਾਵਾ। ਅਸੀਂ ਖਾਲੀ ਹੋ ਕੇ ਬਹਿ ਗਏ ਆ, ਇਕੱਲੇ ਹੋ ਕੇ ਬਹਿ ਗਏ, ਸਾਨੂੰ ਮਾਫ ਕਰ ਦਿਓ ਜੀ। ਤੇ ਦੁਆ ਕਰੋ, ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ, ਸਾਰੇ ਜਾਣੇ ਸਾਡੇ ਮਾਂ-ਬਾਪ ਵਾਸਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਂ ਵਾਸਤੇ ਦੁਆ ਕਰੋ, ਮਾਂ-ਬਾਪ ਵਾਸਤੇ ਦੁਆ ਕਰੋ। ਕਦੀ ਵੀ ਮਾਂ-ਬਾਪ ਸ਼ਮਸ਼ਾਨ ਘਾਟ ਅ, ਅ, ਕਦੀ ਵੀ ਮਾਂ-ਬਾਪ ਬਿਰਧ ਆਸ਼ਰਮਾਂ 'ਚ ਨਹੀਂ ਜਾਣੇ ਚਾਹੀਦੇ, ਕਦੀ ਵੀ ਉਹ ਜਾਣੇ ਨਹੀਂ ਚਾਹੀਦੇ ਕਿਤੇ ਵੀ। ਬਾਕੀ ਹੁਣ ਸਾਡੇ ਅਸੀਂ ਅੱਬੇ ਨੂੰ ਦਫਨਾਉਣ ਲੱਗੇ ਆ ਜੀ, ਆਖਰੀ ਆ ਬਸ। ਮਾਫ ਕਰਿਓ ਬੋਲਿਆ ਚਾਲਿਆ, ਪਰ ਆਪਣੇ ਮਾਂ-ਬਾਪ ਦੀ ਕਦਰ ਕਰੋ ਪਲੀਜ਼।